ਦੇਖੋ, ਅਸੀਂ ਸ- ਸਮਾਜ ਵਿੱਚ ਵਿਚਰਨ ਵਾਲੇ ਵਿਅਕਤੀ ਹਾਂ, ਕਿਸੇ ਨਾ ਕਿਸੇ ਆਪਣੀਆਂ ਜਾਤੀ ਲੋੜਾਂ ਜਾਂ ਹੋਰ ਧੰਦਿਆਂ ਵਿੱਚ ਰੁੱਝੇ ਰਹਿੰਦੇ ਹਾਂ, ਪਰ ਜਦੋਂ ਅਸੀਂ ਐਸੇ ਪਵਿੱਤਰ ਸਥਾਨ ਤੇ ਪਹੁੰਚਦੇ ਹਾਂ ਔਰ ਸਥਾਨ ਤੇ ਪਹੁੰਚ ਕੇ ਸੇਵਾ ਕਰਦੇ ਹਾਂ, ਤਾਂ ਸਾਡੇ ਮਨ ਦੇ ਵਿੱਚ ਨਿਮਰਤਾ ਵੀ ਆਉਂਦੀ ਆ, ਮਿਠਾਸ ਵੀ ਆਉਂਦੀ ਆ। ਔਰ ਬੁੱਲੇ ਸ਼ਾਹ ਨੇ ਕਿਸੇ ਟਾਈਮ ਕਿਹਾ ਸੀ, ਜਦੋਂ ਰੇਲਵੇ ਸਟੇਸ਼ਨ ਤੇ ਉਤਰਿਆ, ਇਤਿਹਾਸਕਾਰ ਕਹਿੰਦੇ ਨੇ, ਉਹਨੂੰ ਭੁੱਖ ਲੱਗੀ ਸੀ, ਕਿਸੇ ਨੇ ਕਿਹਾ ਵੀ ਗੁਰੂ ਘਰ ਆ ਇੱਧਰ, ਇੱਥੇ ਤੈਨੂੰ ਪ੍ਰਸ਼ਾਦਾ ਮਿਲ ਸਕਦਾ। ਜਦੋਂ ਆਇਆ ਤਾਂ ਇੱਥੇ ਕਾਰ ਸੇਵਾ ਚੱਲ ਰਹੀ ਸੀ ਤੇ ਕਾਰ ਸੇਵਾ ਦੇ ਵਿੱਚ ਉਹਨੂੰ ਹਿੱਸਾ ਪਾਇਆ, ਫਿਰ ਕੀਰਤਨ ਸੁਣਿਆ ਤੇ ਫਿਰ ਪ੍ਰਸ਼ਾਦਾ ਛਕਿਆ। ਜਦੋਂ ਪ੍ਰਸ਼ਾਦਾ ਛਕਿਆ ਤਾਂ ਉਹਨੇ ਇੱਕ ਲਾਈਨ ਲਿਖੀ, ਇੱਟ ਖੜੱਕੇ ਢੋਲਕ ਵੱਜੇ ਨਾਲੇ ਤਪੇ ਚੁੱਲ੍ਹਾ, ਇਨੀ ਗੱਲੀ ਰੱਬ ਵੀ ਖੁਸ਼ ਨਾਲੇ ਖੁਸ਼ ਹੈ ਬੁੱਲ੍ਹਾ। ਜਦੋਂ ਅਸੀਂ ਇਸ ਤਰ੍ਹਾਂ ਸੇਵਾ ਕਰਦੇ ਹਾਂ ਤਾਂ ਕੁਦਰਤੀ ਤੌਰ ਤੇ ਪਰਮਾਤਮਾ ਵੀ ਖੁਸ਼ ਹੁੰਦਾ, ਸਾਡੇ ਮਨ ਨੂੰ ਵੀ ਇੱਕ ਸੰਤੁਸ਼ਟੀ ਮਿਲਦੀ ਆ ਔਰ ਇੱਕ ਕਿਸਮ ਦਾ ਬੰਦਾ ਨਿਮਰਤਾ ਦੇ ਨਾਲ ਜੋ ਕਿਸੇ ਕਿਸਮ ਦੀਆਂ ਕੁਰੀਤੀਆਂ ਸਮੇਂ-ਸਮੇਂ ਤੇ ਹੋਈਆਂ ਹੋਣ, ਉਹਨਾਂ ਨੂੰ ਸੋਧਣ ਦਾ ਇੱਕ ਸੰਕਲਪ ਲੈਂਦਾ।
ਇੱਕ ਇੱਕ ਸ਼ਰਧਾਲੂਆਂ ਨੂੰ ਬੜੀ ਮੁਸ਼ਕਲਾਂ ਆ ਰਹੀਆਂ ਜੀ, ਤੁਸੀਂ ਜ਼ਰੂਰ ਸੇਵਾ ਕਰ ਰਹੇ ਹੋ, ਲੇਕਿਨ ਇੱਕ ਲਾਮ ਲਸ਼ਕਰ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ।
ਨਹੀਂ, ਕਿਸੇ ਤਰ੍ਹਾਂ ਲਾਮ ਲਸ਼ਕਰ ਨਹੀਂ ਹੈ। ਜਿੰਨੇ ਬੰਦੇ ਆਏ ਆ ਸਾਰੇ ਸੇਵਾ ਕਰਨ ਵਾਲੇ ਆ। ਕੋਈ ਬੰਦਾ ਕਿਸੇ ਤਰ੍ਹਾਂ ਲਾਮ ਲਸ਼ਕਰ ਦਾ ਸਵਾਲ ਹੀ ਪੈਦਾ ਨਹੀਂ ਹੋ ਸਕਦਾ। ਅਸੀਂ ਉਹੀ ਬੰਦੇ ਨੇ ਜਿਹੜੇ ਸੇਵਾ ਕਰਨ ਵਾਲੇ ਨੇ, ਬਿਨਾਂ ਕਿਸੇ ਤਮਾਸ਼ਾ ਦੇਖੂ ਬੰਦੇ ਨਹੀਂ ਹੈ। ਤੇ ਜੇ ਕਿਸੇ ਤਰ੍ਹਾਂ ਵੀ ਸੰਗਤ ਨੂੰ ਕੋਈ ਪਰੇਸ਼ਾਨੀ ਹੈ ਤਾਂ ਸਾਨੂੰ ਉਸ ਗੱਲ ਦਾ ਮਤਲਬ ਮਾਫੀ ਚਾਹੁੰਦੇ ਆ, ਪਰ ਸਾਡੇ ਵੱਲੋਂ ਮਤਲਬ ਅਸੀਂ ਤਾਂ ਇਕੱਲੇ ਇਕੱਲੇ ਆਪਣੇ ਆਪਣੇ ਜਿਹੜਾ ਵੀ ਹੈ ਸੇਵਾ ਕਰਨ ਤੇ ਲੱਗਿਆ ਹੋਇਆ, ਜਾਂ ਮੇਰਾ ਖਿਆਲ ਸਾਡੇ ਨਾਲੋਂ ਵੱਧ ਤੁਸੀਂ ਜ਼ਿਆਦਾ।
ਇਹ ਸਨ ਸਰਦਾ- ਇਹ Prem Singh Chandumajra, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਹੜਾ ਇਹ ਸੇਵਾ ਉਹ ਕਰਨ ਆਏ ਹਨ ਇੱਥੇ, ਕਹਿੰਦੇ ਸੇਵਾ ਕਰਨ ਦੇ ਨਾਲ ਜਿਹੜਾ ਮਨ ਦੇ ਵਿੱਚ ਨਿਮਰਤਾ ਆਉਂਦੀ ਹੈ ਅਤੇ ਉਹ ਇਸ ਦੇ ਤਹਿਤ ਹੀ ਅੱਜ ਜਿਹੜੀ ਉਹ ਸੇਵਾ ਕਰਨ ਆਏ ਹਨ ਅਤੇ ਆਪਣੇ ਪਿਛਲੇ ਜਿਹੜੇ ਕੀਤੇ ਗੁਨਾਹਾਂ ਨੂੰ ਬਖਸ਼ਾਉਣ ਆਏ ਹਨ।
Prem Singh Chandu ਮਾਜਰਾ
ਹਰਮਿੰਦਰ ਸਿੰਘ ਦੇ ਨਾਲ ਵਿਸ਼ੇਸ਼ ਰਿਪੋਰਟ। ਧੰਨਵਾਦ ਜੀ।
ਦੇਖੋ, ਅਸੀਂ ਸ- ਸਮਾਜ ਵਿੱਚ ਵਿਚਰਨ ਵਾਲੇ ਵਿਅਕਤੀ ਹਾਂ, ਕਿਸੇ ਨਾ ਕਿਸੇ ਆਪਣੀਆਂ ਜਾਤੀ ਲੋੜਾਂ ਜਾਂ ਹੋਰ ਧੰਦਿਆਂ ਵਿੱਚ ਰੁੱਝੇ ਰਹਿੰਦੇ ਹਾਂ, ਪਰ ਜਦੋਂ ਅਸੀਂ ਐਸੇ ਪਵਿੱਤਰ ਸਥਾਨ ਤੇ ਪਹੁੰਚਦੇ ਹਾਂ ਔਰ ਸਥਾਨ ਤੇ ਪਹੁੰਚ ਕੇ ਸੇਵਾ ਕਰਦੇ ਹਾਂ ਤਾਂ ਸਾਡੇ ਮਨ ਦੇ ਵਿੱਚ ਨਿਮਰਤਾ ਵੀ ਆਉਂਦੀ ਆ, ਮਿਠਾਸ ਵੀ ਆਉਂਦੀ ਆ। ਔਰ ਬੁੱਲੇ ਸ਼ਾਹ ਨੇ ਕਿਸੇ ਟਾਈਮ ਕਿਹਾ ਸੀ, ਜਦੋਂ ਰੇਲਵੇ ਸਟੇਸ਼ਨ ਤੇ ਉਤਰਿਆ, ਇਤਿਹਾਸਕਾਰ ਕਹਿੰਦੇ ਨੇ, ਉਹਨੂੰ ਭੁੱਖ ਲੱਗੀ ਸੀ, ਕਿਸੇ ਨੇ ਕਿਹਾ ਵੀ ਗੁਰੂ ਘਰ ਆ ਇੱਧਰ, ਇੱਥੇ ਤੈਨੂੰ ਪ੍ਰਸ਼ਾਦਾ ਮਿਲ ਸਕਦਾ। ਜਦੋਂ ਆਇਆ ਤਾਂ ਇੱਥੇ ਕਾਰ ਸੇਵਾ ਚੱਲ ਰਹੀ ਸੀ ਤੇ ਕਾਰ ਸੇਵਾ ਦੇ ਵਿੱਚ ਉਹਨੂੰ ਹਿੱਸਾ ਪਾਇਆ, ਫਿਰ ਕੀਰਤਨ ਸੁਣਿਆ ਤੇ ਫਿਰ ਪ੍ਰਸ਼ਾਦਾ ਛਕਿਆ। ਜਦੋਂ ਪ੍ਰਸ਼ਾਦਾ ਛਕਿਆ ਤਾਂ ਉਹਨੇ ਇੱਕ ਲਾਈਨ ਲਿਖੀ, ਇੱਟ ਖੜੱਕੇ ਢੋਲਕ ਵੱਜੇ ਨਾਲੇ ਤਪੇ ਚੁੱਲ੍ਹਾ, ਇਨੀ ਗੱਲੀ ਰੱਬ ਵੀ ਖੁਸ਼ ਨਾਲੇ ਖੁਸ਼ ਹੈ ਬੁੱਲ੍ਹਾ। ਜਦੋਂ ਅਸੀਂ ਇਸ ਤਰ੍ਹਾਂ ਸੇਵਾ ਕਰਦੇ ਹਾਂ ਤਾਂ ਕੁਦਰਤੀ ਤੌਰ ਤੇ ਪਰਮਾਤਮਾ ਵੀ ਖੁਸ਼ ਹੁੰਦਾ, ਸਾਡੇ ਮਨ ਨੂੰ ਵੀ ਇੱਕ ਸੰਤੁਸ਼ਟੀ ਮਿਲਦੀ ਆ ਔਰ ਇੱਕ ਕਿਸਮ ਦਾ ਬੰਦਾ ਨਿਮਰਤਾ ਦੇ ਨਾਲ ਜੋ ਕਿਸੇ ਕਿਸਮ ਦੀਆਂ ਕੁਰੀਤੀਆਂ ਸਮੇਂ-ਸਮੇਂ ਤੇ ਹੋਈਆਂ ਹੋਣ, ਉਹਨਾਂ ਨੂੰ ਸੋਧਣ ਦਾ ਇੱਕ ਸੰਕਲਪ ਲੈਂਦਾ।
ਇੱਕ ਇੱਕ ਸ਼ਰਧਾਲੂਆਂ ਨੂੰ ਬੜੀ ਮੁਸ਼ਕਲਾਂ ਆ ਰਹੀਆਂ ਜੀ, ਅ, ਤੁਸੀਂ ਜ਼ਰੂਰ ਸੇਵਾ ਕਰ ਰਹੇ ਹੋ ਲੇਕਿਨ ਇੱਕ ਲਾਮ ਲਸ਼ਕਰ ਦੇ ਨਾਲ ਸੇਵਾ ਕੀਤੀ ਜਾ ਰਹੀ ਹੈ।
ਨਹੀਂ, ਕਿਸੇ ਤਰ੍ਹਾਂ ਲਾਮ ਲਸ਼ਕਰ ਨਹੀਂ ਹੈ। ਜਿੰਨੇ ਬੰਦੇ ਆਏ ਆ ਸਾਰੇ ਸੇਵਾ ਕਰਨ ਵਾਲੇ ਆ। ਕੋਈ ਬੰਦਾ ਕਿਸੇ ਤਰ੍ਹਾਂ ਲਾਮ ਲਸ਼ਕਰ ਦਾ ਸਵਾਲ ਹੀ ਪੈਦਾ ਨਹੀਂ ਹੋ ਸਕਦਾ। ਅਸੀਂ ਉਹੀ ਬੰਦੇ ਨੇ ਜਿਹੜੇ ਸੇਵਾ ਕਰਨ ਵਾਲੇ ਨੇ, ਬਿਨਾਂ ਕਿਸੇ ਤਮਾਸ਼ਾ ਦੇਖੂ ਬੰਦੇ ਨਹੀਂ ਹੈ। ਤੇ ਜੇ ਕਿਸੇ ਤਰ੍ਹਾਂ ਵੀ ਸੰਗਤ ਨੂੰ ਕੋਈ ਪਰੇਸ਼ਾਨੀ ਹੈ ਤਾਂ ਸਾਨੂੰ ਉਸ ਗੱਲ ਦਾ ਮਤਲਬ ਮਾਫੀ ਚਾਹੁੰਦੇ ਆ, ਪਰ ਸਾਡੇ ਵੱਲੋਂ ਮਤਲਬ ਅਸੀਂ ਤਾਂ ਇਕੱਲੇ ਇਕੱਲੇ ਆਪਣੇ ਆਪਣੇ ਜਿਹੜਾ ਵੀ ਹੈ ਸੇਵਾ ਕਰਨ ਤੇ ਲੱਗਿਆ ਹੋਇਆ, ਜਾਂ ਮੇਰਾ ਖਿਆਲ ਸਾਡੇ ਨਾਲੋਂ ਵੱਧ ਤੁਸੀਂ ਜ਼ਿਆਦਾ।
ਇਹ ਸਨ ਸਰਦਾ- ਇਹ Prem Singh Chandumajra, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਹੜਾ ਇਹ ਸੇਵਾ ਉਹ ਕਰਨ ਆਏ ਹਨ ਇੱਥੇ, ਕਹਿੰਦੇ ਸੇਵਾ ਕਰਨ ਦੇ ਨਾਲ ਜਿਹੜਾ ਮਨ ਦੇ ਵਿੱਚ ਨਿਮਰਤਾ ਆਉਂਦੀ ਹੈ ਅਤੇ ਉਹ ਇਸ ਦੇ ਤਹਿਤ ਹੀ ਅੱਜ ਜਿਹੜੀ ਉਹ ਸੇਵਾ ਕਰਨ ਆਏ ਹਨ ਅਤੇ ਆਪਣੇ ਪਿਛਲੇ ਜਿਹੜੇ ਕੀਤੇ ਗੁਨਾਹਾਂ ਨੂੰ ਬਖਸ਼ਾਉਣ ਆਏ ਹਨ।
Prem Singh Chandu ਮਾਜਰਾ।
ਹਰਮਿੰਦਰ ਸਿੰਘ ਦੇ ਨਾਲ ਵਿਸ਼ੇਸ਼ ਰਿਪੋਰਟ। ਧੰਨਵਾਦ ਜੀ।